ਅੱਜ ਸੀਨੀਅਰ ਮੈਡੀਕਲ ਅਫਸਰ ਡਾਕਟਰ ਐਸ ਪੀ ਸਿੰਘ ਅਤੇ ਰਾਜੀਵ ਸ਼ਰਮਾ ਬੀ ਈ ਈ ਮੰਡ ਪੰਧੇਰ ਸਿਹਤ ਟੀਮ ਵੱਲੋਂ ਪ੍ਰਮੋਦ ਗਿੱਲ ਦੇ ਨਾਲ ਹਲੇੜ੍ਹ ਘੋਗਰਾ ਵਿਖੇ ਡੇਂਗੂ ਸੰਬੰਧੀ ਹੋਟਸਪੋਟ ਏਰੀਏ ਦਾ ਦੌਰਾ ਕੀਤਾ ਗਿਆ ਅਤੇ ਨਾਲ ਹੀ ਲੋਕਾਂ ਨੂੰ ਡੇਂਗੂ ਸੰਬੰਧੀ ਜਾਗਰੂਕ ਕੀਤਾ ਗਿਆ।
ਗਿੱਲ। ਅੱਜ ਸੀਨੀਅਰ ਮੈਡੀਕਲ ਅਫਸਰ ਡਾਕਟਰ ਐਸ ਪੀ ਸਿੰਘ ਜੀ ਅਤੇ ਉਹਨਾਂ ਦੇ ਨਾਲ ਰਜੀਵ ਸ਼ਰਮਾ ਜੀ, ਬੀਈ ਸਾਹਿਬ ਮੰਡ ਪੰਧੇਰ ਤੋਂ ਵਿਸ਼ੇਸ਼ ਤੌਰ ਤੇ ਅੱਜ ਪਿੰਡ ਹਲੇੜ੍ਹ ਘੋਗਰਾ ਵਿੱਚ ਪਹੁੰਚੇ ਅਤੇ ਜੋ ਕਿ ਸਾਡਾ ਪਿੰਡ ਹਲੇੜ੍ਹ ਘੋਗਰਾ ਵਿਖੇ ਡੇਂਗੂ ਹੋਟਸਪੋਟ ਏਰੀਆ ਸੀ, ਇੱਥੇ ਪਹੁੰਚਣ ਤੇ ਇਹਨਾਂ ਨੇ ਘਰ ਘਰ ਜਾ ਕੇ ਡੇਂਗੂ ਦੇ ਲਾਰਵੇ ਦੀ ਚੈਕਿੰਗ ਕੀਤੀ ਅਤੇ ਨਾਲ ਹੀ ਘਰ ਵਿੱਚ ਰਹਿ ਰਹੇ ਲੋਕਾਂ ਨੂੰ ਅਪੀਲ ਕੀਤੀ ਕਿ ਕਿਵੇਂ ਡੇਂਗੂ ਤੋਂ ਬਚਿਆ ਜਾ ਸਕਦਾ ਹੈ। ਮੈਂ ਜਿੱਥੇ ਇਹਨਾਂ ਦੇ ਆਉਣ ਦਾ ਇੱਥੇ ਸਵਾਗਤ ਕਰਦਾ ਹਾਂ, ਉੱਥੇ ਨਾਲ ਹੀ ਪਿੰਡ ਵਾਸੀਆਂ ਦਾ ਬਹੁਤ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਅਤੇ ਨਾਲ ਕੁਝ ਉਹਨਾਂ ਸੋਸ਼ਲ ਵਰਕਰਾਂ ਦਾ ਵੀ ਸਾਥ ਜਿਨ੍ਹਾਂ ਨੇ ਸਾਨੂੰ ਦਿੱਤਾ ਅੱਜ, ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਨਾਲ ਜਾ ਕੇ ਘਰ ਘਰ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਅਤੇ ਸਾਡੇ ਨਾਲ ਜਾਗਰੂਕ ਕੀਤਾ। ਮੈਂ ਉ- ਉਮੀਦ ਕਰਦਾ ਕਿ ਪਿੰਡ ਵਾਸੀਆਂ ਨੂੰ ਜੋ ਅੱਜ ਸਾਡੀ ਸਿਹਤ ਟੀਮ ਦੇ ਮਾਹਿਰ ਡਾਕਟਰ ਆਏ ਨੇ, ਇਹਨਾਂ ਦੀ ਗੱਲ ਸੁਣੀ ਆ ਤੇ ਇਹਨਾਂ ਤੇ ਅਮਲ ਵੀ ਕਰਨਗੇ। ਧੰਨਵਾਦ।
ਅੱਜ ਸਾਡੇ ਸਾਰੇ ਹੈਲਥ ਸਬ ਸੈਂਟਰ ਮੰਡ ਪੰਧੇਰ ਦੀ ਟੀਮ ਵੱਲੋਂ ਜਿਹੜਾ ਆ ਉਹ ਪਿੰਡ ਹਲੇੜ੍ਹ ਘੋਗਰੇ ਦਾ ਜਿਹੜਾ ਉਹ ਦੌਰਾ ਕੀਤਾ ਗਿਆ ਅਤੇ ਲੋਕਾਂ ਨੂੰ ਜਿਹੜਾ ਆ ਉਹ ਡੇਂਗੂ ਦੇ ਖਤਰੇ ਬਾਰੇ, ਡੇਂਗੂ ਤੋਂ ਬਚਣ ਦੇ ਬਾਰੇ ਜਿਹੜਾ ਆ ਉਹ ਜਾਗਰੂਕ ਕੀਤਾ ਗਿਆ। ਵੱਖ-ਵੱਖ ਜਿਹੜੇ ਘਰ ਆਪਾਂ ਜਿਹੜੇ ਉਹ ਚੈੱਕ ਕੀਤੇ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਘਰਾਂ ਦੇ ਵਿੱਚ ਜਿਹੜਾ ਆ ਆਪਾਂ ਪਾਣੀ ਨੂੰ ਕਿਤੇ ਵੀ ਇੱਕ ਹਫ਼ਤੇ ਤੋਂ ਜ਼ਿਆਦਾ ਜਿਹੜਾ ਆ ਉਹ ਸਟੋਰ ਨਹੀਂ ਕਰਨਾ। ਜੇਕਰ ਜ਼ਰੂਰਤ ਹੈ, ਜਿਸ ਤਰ੍ਹਾਂ ਹੁਣ ਮੌਸਮ ਥੋੜ੍ਹਾ ਚੇਂਜ ਹੋ ਗਿਆ ਆ, ਸਾਨੂੰ ਕੂਲਰਾਂ ਦੇ ਵੀ ਜਿਹੜੀ ਜ਼ਰੂਰਤ ਨਹੀਂ ਪੈਂਦੀ, ਆਪਾਂ ਉਹਨਾਂ ਨੂੰ ਵੀ ਸਾਫ਼ ਕਰਕੇ ਸੁਕਾ ਕੇ ਜਿਹੜਾ ਆ ਉਹ ਸਾਂਭ ਸਕਦੇ ਹਾਂ। ਨਾਲ ਦੀ ਨਾਲ ਹੀ ਪਾਣੀ ਵਾਲੀ ਟੈਂਕੀ ਜਿਹੜੀ ਹੁੰਦੀ ਹੈ, ਉਹਦਾ ਢੱਕਣ ਜਿਹੜਾ ਚੰਗੀ ਤਰ੍ਹਾਂ ਬੰਦ ਹੋਇਆ ਹੋਣਾ ਚਾਹੀਦਾ ਆ, ਤਾਂ ਕਿ ਉਹ ਜੇਕਰ ਢੱਕਣ ਟੁੱਟਾ ਹੋਵੇ ਜਾਂ ਪੂਰੀ ਤਰ੍ਹਾਂ ਬੰਦ ਨਾ ਹੋਵੇ ਤਾਂ ਉਹਦੇ ਵਿੱਚ ਵੀ ਜਿਹੜਾ ਆ ਉਹ ਲਾਰਵਾ ਪੈਦਾ ਹੋ ਸਕਦਾ ਆ। ਇੱਕ ਹੋਰ ਜਿਹੜੀ ਖਾਸ ਜਗ੍ਹਾ ਹੈਗੀ ਆ, ਜਿਹਨੂੰ ਆਪਾਂ ਜਿਹੜੇ ਸਾਡੇ ਫਰਿੱਜ ਹੈ, ਫਰਿੱਜ ਜਿਹੜੇ ਹੈਗੇ ਉਹਨਾਂ ਦੇ ਵਿੱਚ ਇੱਕ ਪਿੱਛੇ ਟਰੇਅ ਬਣੀ ਹੁੰਦੀ ਹੈ, ਜਿਹੜਾ ਪਾਣੀ ਡੀਫਰੋਸਟ ਹੁੰਦਾ ਆ ਉਹ ਟਰੇਅ ਦੇ ਵਿੱਚ ਜਾ ਕੇ ਜਿਹੜਾ ਆ ਉਹ ਇਕੱਠਾ ਹੁੰਦਾ ਰਹਿੰਦਾ ਆ ਅਤੇ ਫਰਿੱਜ ਜਿਹੜੇ ਆ ਉਹ ਸਾਡੇ ਘਰਾਂ ਦੇ ਵਿੱਚ ਹੀ ਜਿਹੜਾ ਆ ਉਹ ਰਹਿੰਦੇ ਆ, ਸਾਡੇ ਆਸ-ਪਾਸ ਹੀ ਜਿਹੜੇ ਰਹਿੰਦੇ ਆ, ਜਿਨ੍ਹਾਂ ਨੂੰ ਆਪਾਂ ਜਿੰਨੀ ਜਲਦੀ ਹੋ ਸਕੇ, ਨਹੀਂ ਤਾਂ ਫਰਾਈਡੇ ਡਰਾਈ ਡੇ ਜਾਂ ਹਰ ਸ਼ੁੱਕਰਵਾਰ ਡੇਂਗੂ ਦੇ ਵਾਰ ਦੇ ਅਧੀਨ ਜਿਹੜਾ ਆਪਾਂ ਸ਼ੁੱਕਰਵਾਰ ਜਿਹੜਾ ਦਿਨ ਸਿਲੈਕਟ ਕੀਤਾ ਆ, ਆਪਾਂ ਸ਼ੁੱਕਰਵਾਰ ਨੂੰ ਜਿਹੜਾ ਆ ਉਹਨੂੰ ਹਰ ਸ਼ੁੱਕਰਵਾਰ ਨੂੰ ਖਾਲੀ ਕਰਨਾ ਆ, ਤਾਂ ਕਿ ਆਪਾਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ ਜਿਹੜਾ ਆ ਉਹ ਡੇਂਗੂ ਦੇ ਬਚਾਅ ਜਿਹੜਾ ਕਰ ਸਕੀਏ। ਜੇਕਰ ਕਿਸੇ ਨੂੰ ਡੇਂਗੂ ਦੇ ਲੱਛਣ ਨਜ਼ਰ ਆਉਂਦੇ ਆ, ਤੇਜ਼ ਬੁਖਾਰ, ਤੇਜ਼ ਸਿਰ ਦਰਦ, ਅੱਖਾਂ ਦੇ ਪਿਛਲੇ ਹਿੱਸੇ ਦੇ ਵਿੱਚ ਦਰਦ, ਬਹੁਤ ਜ਼ਿਆਦਾ ਮਾਸਪੇਸ਼ੀਆਂ ਦੇ ਵਿੱਚ ਦਰਦ, ਤਾਂ ਉਹਨੂੰ ਆਪਾਂ ਨੇੜੇ ਦੀ ਸਿਹਤ ਸੰਸਥਾ ਦੇ ਵਿੱਚ ਜਾਣ ਲਈ ਆਪਾਂ ਪ੍ਰੋਤਸਾਹਿਤ ਕਰਦੇ ਹਾਂ ਅਤੇ ਜਿੱਥੇ ਜਿਹੜਾ ਆ ਡੇਂਗੂ ਦਾ ਟੈਸਟ ਅਤੇ ਇਲਾਜ ਜਿਹੜਾ ਆ ਉਹ ਮੁਫਤ ਕੀਤਾ ਜਾਂਦਾ ਹੈ। ਧੰਨਵਾਦ।
Doctor S P Singh, S M O incharge P S C Mand Bhander.
ਆਪ ਇਸ ਇਲਾਕੇ ਦੇ ਵਿੱਚ ਪਹੁੰਚੇ ਹਾਂ, ਹਲੇੜ੍ਹ ਘੋਗਰਾ ਪਿੰਡ ਵਿੱਚ ਆਏ ਹਾਂ, ਜਿੱਥੇ ਕਿ ਸਾਡੇ ਬਹੁਤ ਹੀ ਪਤਵੰਤੇ ਸੱਜਣ ਸਰਪੰਚ ਸਾਹਿਬ ਅਤੇ ਹੋਰ ਪਿੰਡ ਦੇ ਮੋਹਤਬਾਰ ਬੰਦੇ ਇੱਥੇ ਖੜ੍ਹੇ ਹੋਏ ਹਨ ਅਤੇ ਅਸੀਂ ਇਹਨਾਂ ਦੇ ਨਾਲ ਕ- ਕਈ ਘਰਾਂ ਵਿੱਚ ਜਾ ਕੇ ਆਏ ਹਾਂ ਅਤੇ ਲੋਕਾਂ ਨੂੰ ਗਾਈਡ ਕੀਤਾ ਹੈ ਵੀ ਪਾਣੀ ਜਿਹੜਾ ਖੜ੍ਹਾ ਨਹੀਂ ਹੋਣ ਦੇਣਾ। ਅਤੇ ਮੈਂ ਇਹ ਵੀ ਅਪੀਲ ਕਰਦਾ ਹਾਂ ਵੀ ਇਹ ਜਿਹੜਾ ਪਾਣੀ ਆ, ਕਿਤੇ ਕੋਈ ਕੂਲਰਾਂ ਦੇ ਵਿੱਚ, ਕਿਤੇ ਫਰਿੱਜਾਂ ਦੀ ਟਰੇਆਂ ਦੇ ਵਿੱਚ, ਜਾਂ ਕਿਤੇ ਕੋਈ ਬਾਹਰ ਟਾਇਰ ਪਿਆ ਆ, ਕੋਈ ਬਾਹਰ ਕੋਈ ਚੀਜ਼ ਇੱਦਾਂ ਦੀ ਪਈ ਜਿਹਦੇ 'ਚ ਪਾਣੀ ਇਕੱਠਾ ਹੁੰਦਾ ਆ, ਉਹ ਪਾਣੀ ਹਰੇਕ ਸਿੱਟ ਦਿੱਤਾ ਜਾਵੇ ਅਤੇ ਉਹਦੇ ਵਿੱਚ ਹੀ ਲਾਰਵਾ ਉਤਪੰਨ ਹੁੰਦਾ ਆ। ਅਤੇ ਇਹਦੀ ਜਿੱਦਾਂ ਅਸੀਂ ਹਰੇਕ ਸ਼ੁੱਕਰਵਾਰ ਨੂੰ ਡਰਾਈ ਡੇ ਫ ਫਰਾਈਡੇ ਡਰਾਈ ਡੇ ਜਾਂ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ, ਉਹ ਅਸੀਂ ਸ਼ੁੱਕਰਵਾਰ ਦੇ ਸ਼ੁੱਕਰਵਾਰ ਇਹ ਮੁਹਿੰਮ ਚਲਾਉਂਦੇ ਹਾਂ ਅਤੇ ਅੱਜ ਵੀਰਵਾਰ ਚਲਾਈ ਗਈ ਆ ਅਤੇ ਉਸੇ ਅਧੀਨ ਅਸੀਂ ਇਹ ਜਿਹੜੇ ਕਈ ਕਈ ਪਿੰਡਾਂ ਵਿੱਚ ਜਾ ਕੇ ਗਾਈਡ ਕਰਦੇ ਹਾਂ। ਅਤੇ ਮੈਂ ਫਿਰ ਅਪੀਲ ਕਰਦਾ ਵੀ ਇਹ ਪਾਣੀ ਕਿਤੇ ਨਾ ਇਕੱਠਾ ਹੋਣ ਦਿੱਤਾ ਜਾਵੇ, ਇਹਦੀ ਨਿਕਾਸੀ ਜਲਦੀ ਤੋਂ ਜਲਦੀ ਕੀਤੀ ਜਾਵੇ ਤਾਂ ਕਿ ਡੇਂਗੂ ਦਾ ਲਾਰਵਾ ਉਤਪੰਨ ਨਾ ਹੋਵੇ।
ਖੜਾ ਕਰਨਾ ਜ਼ਰੂਰੀ ਹੈ ਇੱਕ ਦਿਨ ਵਾਸਤੇ, ਦੋ ਦਿਨ ਵਾਸਤੇ, ਤਾਂ ਆਪਾਂ ਇਸੇ ਕਰਕੇ ਹਰ ਸ਼ੁੱਕਰਵਾਰ ਨੂੰ ਜਿਹੜਾ ਡੇਂਗੂ ਦੇ ਵਾਰ ਜਾਂ ਹਰ ਸ਼ੁੱਕਰਵਾਰ ਜਿਹੜਾ ਆ ਉਹ ਫਰਾਈਡੇ ਜਾਂ ਡਰਾਈ ਡੇ ਆਪਾਂ ਮਨਾਉਂਦੇ ਆ। ਉਹ ਇਸੇ ਕਰਕੇ ਮਨਾਉਂਦੇ ਆ ਵੀ ਜਿੱਥੇ ਸਾਨੂੰ ਪਾਣੀ ਖੜਾ ਕਰਨ ਦੀ ਜ਼ਰੂਰਤ ਆ, ਜਿਸ ਤਰ੍ਹਾਂ ਇਹ ਹੈਗਾ ਸਾਡਾ ਚੁਬੱਚਾ ਬਣਿਆ ਪਿਆ ਜਾਂ ਹੋਰ ਕਿਸੇ ਸਥਾਨ ਦੇ ਉੱਤੇ, ਆਪਾਂ ਹਰ ਸ਼ੁੱਕਰਵਾਰ ਨੂੰ ਉਹਨੂੰ ਚੰਗੀ ਤਰ੍ਹਾਂ ਖਾਲੀ ਕਰਕੇ ਉਹਨੂੰ ਸੁਕਾਉਣ ਤੋਂ ਬਾਅਦ ਦੁਬਾਰਾ ਭਰਨਾ ਹੈ। ਐਸੇ ਤਰ੍ਹਾਂ ਹੀ ਸਾਡੇ ਘਰਾਂ ਦੇ ਵਿੱਚ ਹੁਣ ਤਾਂ ਚਲੋ ਮੌਸਮ ਥੋੜ੍ਹਾ ਬਦਲ ਗਿਆ ਆ, ਜਿਹੜੇ ਏਅਰ ਕੂਲਰ ਆ ਉਹਨਾਂ ਦੇ ਵਿੱਚ ਵੀ ਪਾਣੀ ਇਕੱਠਾ ਰਹਿੰਦਾ ਆ, ਉਹਨਾਂ ਵਾਸਤੇ ਵੀ ਇਹੀ ਹੈ ਵੀ ਹਰ ਸ਼ੁੱਕਰਵਾਰ ਨੂੰ ਜਿਹੜਾ ਆ ਉਹਨੂੰ ਚੰਗੀ ਤਰ੍ਹਾਂ ਸੁਕਾ ਕੇ ਉਸ ਤੋਂ ਬਾਅਦ ਦੁਬਾਰਾ ਤੋਂ ਪਾਣੀ ਭਰਨਾ ਆ, ਤਾਂ ਕਿ ਹਫ਼ਤਾ ਆਪਾਂ ਇਸ ਕਰਕੇ ਕਹਿੰਦੇ ਆ ਵੀ ਕਿਉਂਕਿ ਮੱਛਰ ਦਾ ਜਿਹੜਾ ਹੁੰਦਾ ਚੌਦਾਂ ਦਿਨਾਂ ਬਾਅਦ ਇਹ ਅਡਲਟ ਬਣ ਜਾਂਦਾ ਆ।
ਹਾਂਜੀ,
ਆਪਾਂ ਹਫ਼ਤੇ ਬਾਅਦ ਕਹਿੰਦੇ ਆ ਵੀ ਜੇਕਰ ਕਿਤੇ ਲਾਰਵਾ ਹੋਵੇ ਵੀ ਤਾਂ ਆਪਾਂ ਉਹਨੂੰ ਮੌਕੇ 'ਤੇ ਖਤਮ ਕਰ ਸਕੀਏ ਤੇ ਸਾਰੇ ਆਪਣੇ ਆਪਣੇ ਵਾਸਤੇ, ਆਪਣੇ ਪਰਿਵਾਰ ਨੂੰ ਜਿਹੜਾ ਆ ਉਹ ਡੇਂਗੂ ਤੋਂ ਬਚਾ ਕੇ ਰੱਖੀਏ।
ਠੀਕ ਹੈ।
ਅੱਜ ਸਾਡੇ ਪਿੰਡ ਹਲੇੜ੍ਹ ਵਿਖੇ ਡਾਕਟਰ ਐਸ ਪੀ ਸਿੰਘ ਦੀ ਅਗਵਾਈ ਹੇਠ ਜੋ ਮੰਡ ਪੰਧੇਰ ਤੋਂ ਆਏ ਆ, ਸਿਹਤ ਵਿਭਾਗ ਦੀ ਟੀਮ, ਡੇਂਗੂ ਬਾਰੇ ਸਾਨੂੰ ਦੱਸਿਆ ਹੈ। ਸਾਨੂੰ ਅਪੀਲ ਕੀਤੀ ਸਾਰੇ ਪਰਿਵਾਰਾਂ ਨੂੰ, ਸਾਰੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਦੱਸਿਆ ਕਿ ਜੋ ਵੀ ਆ ਘਰਾਂ ਵਿੱਚ ਪਾਣੀ ਜੇ ਕੂਲਰ ਹੈ ਜਾਂ ਹੋਰ ਟਾਇਰ ਪਏ ਜਾਂ ਕਿਸੇ ਕਿਸੇ ਬਾਲਟੀ 'ਚ ਜਾਂ ਕਿਸੇ ਤਰ੍ਹਾਂ ਪਾਣੀ ਹੈਗਾ, ਉਹਨਾਂ ਨੂੰ ਜ਼ਰੂਰ ਸਾਫ਼ ਕੀਤਾ ਜਾ ਜਾ ਕੇ ਡੇਂਗੂ ਤੋਂ ਬਚਿਆ ਜਾ ਸਕੇ। ਆਪਾਂ ਇਹ ਸਾਰਿਆਂ ਨੂੰ ਪਿੰਡ ਦੇ ਵਿੱਚ ਅਪੀਲ ਜ਼ਰੂਰ ਕਰਾਂਗੇ ਕਿ ਸਾਰੇ ਘਰਾਂ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਦਿਨ ਜ਼ਰੂਰ ਜੋ ਸ਼ੁੱਕਰਵਾਰ ਰੱਖਿਆ ਹੈ ਡਰਾਈ ਡੇ, ਆਪਣੇ ਸਾਰੇ ਘਰਾਂ ਦੀ ਸਫਾਈ ਕੀਤੀ ਜਾਵੇ ਤਾਂ ਜੋ ਕਿ ਅਸੀਂ ਡੇਂਗੂ ਤੋਂ ਬਚ ਸਕੀਏ। ਅਸੀਂ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੋ ਸਾਡੇ ਪਿੰਡ ਆਣ ਕੇ ਇਹਨਾਂ ਨੂੰ ਸੁਝਾਅ ਦਿੱਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਅੱਜ ਅਸੀਂ ਇਸ ਪਿੰਡ 'ਚ ਆਏ ਹਾਂ ਅਤੇ ਮੈਂ ਇਹੀ ਪੁਰਜ਼ੋਰ ਅਪੀਲ ਕਰਦਾ, ਸਰਪੰਚ ਸਾਹਿਬ ਵੀ ਸਾਡੇ ਨਾਲ ਆ, ਪਿੰਡ ਦੇ ਪਤਵੰਤੇ ਸੱਜਣ ਵੀ ਸਾਡੇ ਨਾਲ ਆ, ਵੀ ਪਾਣੀ ਆਪਾਂ ਜਿਹੜਾ ਹੈ ਕਿਸੇ ਵੀ ਥਾਂ 'ਤੇ ਖੜ੍ਹਾ ਨਹੀਂ ਹੋਣ ਦੇਣਾ, ਕਿਉਂਕਿ ਇਹ ਜਿਹੜਾ ਮੱਛਰ ਹੈ ਸਾਫ਼ ਪਾਣੀ ਦੇ ਵਿੱਚ ਹੀ ਬਣਦਾ ਹੈ।
ਲੱਗ ਗਿਆ।
ਇਹ ਮੱਛਰ ਦੇ ਨਾਲ ਫਿਰ ਤੁਹਾਨੂੰ ਪਤਾ ਡੇਂਗੂ ਹੋ ਜਾਂਦਾ ਹੈ, ਬਾਅਦ 'ਚ ਸੈੱਲ ਘਟਦੀਆਂ। ਇਸ ਕਰਕੇ ਇਹ ਜਿੱਦਾਂ ਕੋਈ ਟਾਇਰਾਂ ਦੇ ਵਿੱਚ, ਕੋਈ ਪੁਰਾ ਪੁਰਾਣੇ ਕੂਲਰਾਂ ਦੇ ਵਿੱਚ ਜਾਂ ਕੋਈ ਕਿਸੇ ਜਿਹੜੇ ਕੋਈ ਭਾਂਡੇ ਰੱਖੇ ਆ ਜਿਹਦੇ 'ਚ ਪਸ਼ੂ ਜਾਂ ਛੋਟੇ ਪ- ਪੰਛੀਆਂ ਨੂੰ ਪਾਣੀ ਪਿਲਾਉਂਦੇ ਆ, ਉਹ ਪਾਣੀ ਬਦਲਣਾ ਚਾਹੀਦਾ ਰੋਜ਼ ਹੀ, ਅਤੇ ਕਿਉਂਕਿ ਉਹਦੇ ਵਿੱਚ ਜਿਹੜਾ ਸਾਫ਼ ਪਾਣੀ ਹੁੰਦਾ, ਉਹਦੇ ਵਿੱਚ ਲਾਰਵਾ ਉਤਪੰਨ ਹੁੰਦਾ ਆ, ਜਿਹਦੇ ਨਾਲ ਕਿ ਅੱਗੇ ਬਿਮਾਰੀ ਫੈਲਣ ਦਾ ਖਤਰਾ ਹੁੰਦਾ ਆ। ਅਤੇ ਮੈਂ ਇਹੀ ਪੁਰਜ਼ੋਰ ਅਪੀਲ ਕਰਦਾ ਵੀ ਪਾਣੀ ਕਿਤੇ ਨਾ ਇਕੱਠਾ ਹੋਣ ਦਿੱਤਾ ਜਾਵੇ ਅਤੇ ਇਹਨੂੰ ਪਾਣੀ ਨੂੰ ਰੋਜ਼ ਬਦਲਿਆ ਜਾਵੇ ਅਤੇ ਕੂਲਰਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਜਾਵੇ, ਟਾਇਰਾਂ 'ਚੋਂ ਪਾਣੀ ਕੱਢ ਦਿੱਤਾ ਜਾਵੇ, ਅਤੇ ਇਹੀ ਤੁਹਾਡੇ ਸਾਰੇ ਤਾਂ ਹੀ ਇੱਥੇ ਆਪਾਂ ਬਚਾਅ ਕਰ ਸਕਦੇ ਹਾਂ।